ਦੁਪਹਿਰ ਦਾ ਟਾਈਮ ਜੀ ਤਿੰਨ ਕੁ ਵਜੇ ਦੇ ਕਰੀਬ ਦਾ, ਤੇ ਐਂ ਲੱਗਦਾ ਜਿਵੇਂ ਕੋਈ ਹਵਾਈਅਨ ਕਿਊਬਨ ਕੰਟਰੀ ਦੇ ਵਿੱਚ ਆ ਗਏ ਹੋਈਏ। ਰੰਗ ਬਰੰਗੇ ਜੇ ਘਰ ਅੰਡਮਾਨ ਪੋਰਟ ਬਲੇਅਰ ਦੇ ਵਿੱਚ। ਇਹ ਪੁਲਿਸ ਲਾਈਨ ਹੈ ਜੀ, ਜਿਹੜੀ ਤੁਸੀਂ ਸਾਰੀ ਦੇਖ ਸਕਦੇ ਹੋ, ਤੇ ਉਹ ਪਿੱਛੇ ਪਹਾੜ ਤੇ ਨਾਲ ਬੱਦਲ ਤੇ ਨਾਲ ਥੋੜਾ ਥੋੜਾ ਸਾਫ਼ ਮੌਸਮ, ਥੋੜਾ ਥੋੜਾ ਅਸਮਾਨ ਨਜ਼ਰ ਆਉਂਦਾ ਜੀ ਬਸ। ਹਰੇ ਕ੍ਰਿਸ਼ਨਾ, ਸਤਿ ਸ੍ਰੀ ਅਕਾਲ ਮੇਰਾ ਸਾਰੇ ਵੀਰ ਭੈਣ ਭਰਾਵਾਂ ਨੂੰ। ਏਰੀਆ ਇਹ ਪੁਲਿਸ ਲਾਈਨ, ਆਪਾਂ ਉਸੇ ਗੁਰੂ ਘਰ ਦੇ ਵਿੱਚ ਆ ਜਿੱਥੇ ਸਾਨੂੰ ਸਟੇ ਮਿਲਿਆ ਹੋਇਆ ਜੀ। ਪਿਛਲੇ ਦੋ ਤਿੰਨ ਦਿਨਾਂ ਤੋਂ ਇੱਥੇ ਹੀ ਆ। ਅੱਜ ਆਪਾਂ ਨੂੰ ਤੀਸਰਾ ਦਿਨ ਹੈਗਾ ਇਸ ਗੁਰੂ ਘਰ ਦੇ ਵਿੱਚ, ਤੇ ਇਸ ਗੁਰੂ ਘਰ ਦੇ ਵਿੱਚ ਆਪਾਂ ਨੂੰ ਇੱਕ ਰੂਮ ਦਿੱਤਾ ਹੋਇਆ ਜੀ, ਆਪਾਂ ਉਹਦੇ ਵਿੱਚ ਹੀ ਰਹਿ ਰਹੇ ਹਾਂ। ਹੋਰ ਤਕਰੀਬਨ ਇੱਥੇ ਚਾਰ ਪੰਜ ਦਿਨ ਰਵਾਂਗੇ। ਇੱਥੇ ਆਪਾਂ ਤਕਰੀਬਨ ਹਫਤਾ ਲਾਣਾ ਜੀ ਪੋਰਟ ਬਲੇਅਰ ਦੇ ਵਿੱਚ। ਤੇ ਅੱਜ ਦਾ ਸਫ਼ਰ ਹੋਣ ਵਾਲਾ ਜੀ। ਥੋੜੀ ਜਿਹੀ ਮਾਰਕੀਟ ਦੇਖਾਂਗੇ ਤੇ ਇੱਥੇ ਇੱਕ ਫੇਮਸ ਟੈਂਪਲ ਹੈਗਾ ਜੀ, ਮੁਰੂਗਨ ਟੈਂਪਲ, ਉਹਦਾ ਤੁਹਾਨੂੰ ਸਾਰਾ ਦਾ ਸਾਰਾ ਦੱਸਾਂਗੇ। ਸਾਈਕਲ ਇੱਥੇ ਖੜਾਇਆ ਹੁੰਦਾ ਜੀ ਲੋਕ ਲਾ ਕੇ, ਤੇ ਇਹਦੇ ਉੱਪਰੋਂ ਚੜ੍ਹਾ ਕੇ ਲੈ ਕੇ ਆਏ ਸੀ ਸਾਈਕਲ ਪਹਿਲੇ ਆਪਾਂ। ਪਹਿਲੇ ਪਹਿਲੇ ਦਿਨ ਜਿਹੜਾ ਸੀਗਾ ਥੱਲੇ ਹੀ ਲਾ ਕੇ ਰੱਖਿਆ ਸੀ ਜੀ। ਉਹ ਥੱਲੇ ਪਾਸੇ ਜਗ੍ਹਾ ਬਣੀ ਹੋਈ ਹੈ, ਦਿਖਾਨਾ ਤੇ ਉੱਥੇ ਕਰਕੇ ਜੀ। ਥੱਲੇ ਪਾਸੇ ਜੇ ਚਲੇ ਜਾਓ, ਅਗਰ ਆਪਾਂ ਇੱਥੋਂ ਦੀ ਥੱਲੇ ਜਾਂਦੇ ਹਾਂ, ਇੱਕ ਕਲੋਕ ਟਾਵਰ ਜਿਹਾ ਪੈਂਦਾ ਹੈਗਾ, ਉਹ ਸਾਰਾ ਦਾ ਸਾਰਾ ਫੇਮਸ ਬਾਜ਼ਾਰ ਹੈ ਜੀ ਪੋਰਟ ਬਲੇਅਰ ਦਾ, ਅਬਰਡੀਨ ਬਾਜ਼ਾਰ। ਤੇ ਅਗਰ ਇੱਧਰਲੇ ਪਾਸੇ ਉੱਪਰਲੇ ਪਾਸੇ ਜਾਂਦੇ ਹਾਂ ਤਾਂ ਇੱਧਰ ਥੱਲੇ ਜਾ ਕੇ ਸਾਰੀ ਸੀ ਸ਼ੋਰ ਹੈ, ਕਲਿਫਸ ਨੇ, ਬੀਚਿਸ ਨੇ ਜੀ। ਜਿਹੜਾ ਮੁਰਗਨ ਟੈਂਪਲ ਹੈ, ਉਹ ਵੀ ਜਿਹੜਾ ਹੈਗਾ ਇੱਕ ਪਹਾੜੀ ਤੇ ਬਣਿਆ ਹੋਇਆ ਹੈਗਾ ਵਾ। ਤੇ ਮੁਰੂਗਨ ਬੇਸਿਕਲੀ ਹੈ ਕੀ ਹੈ? ਮੁਰੂਗਨ ਜਿਹੜੇ ਆਪਣੇ ਸੀਗੇ ਕਾਰਤਿਕ ਭਗਵਾਨ ਜਿਹੜੇ ਨੇ ਉਹ ਨੇ, ਤੇ ਬਹੁਤ ਹੀ ਫੇਮਸ ਟੈਂਪਲ ਹੈ ਜੀ ਜਿਹੜਾ ਹੈਗਾ ਮੁਰੂਗਨ ਟੈਂਪਲ, ਉਹ ਪੋਰਟ ਬਲੇਅਰ ਦੇ ਵਿੱਚ। ਪੋਰਟ ਬਲੇਅਰ ਜਿਹੜਾ ਸੀਗਾ ਪਹਿਲੇ ਨਾਮ ਸੀਗਾ, ਹੁਣ ਇਸ ਟਾਊਨ ਦਾ ਨਾਮ ਹੈ ਜੀ ਸ਼੍ਰੀ ਵਿਜੇਪੁਰਮ, ਅੰਡਮਾਨ ਦੀ ਕੈਪੀਟਲ। ਇੱਕ ਆ restaurant Ananda multi cuisine restaurant. ਇਹ ਆਟੋ ਵਗੈਰਾ ਬਹੁਤ ਚੱਲਦੇ ਨੇ ਇੱਥੇ, ਟੁਕ ਟੁਕ। ਇੱਕ ਆਹ ਦੇਖੋ ਤੁਸੀਂ ਟੈਂਪਲ ਕਿੰਨਾ ਸੋਹਣਾ ਲੱਗ ਰਿਹਾ ਜੀ, M K Kannan Puja and flower shop ਦੇ ਨਾਲ ਹੀ ਸ਼੍ਰੀ ਵੀਰ ਹਨੂਮਾਨ ਟੈਂਪਲ, ਇਹ ਵੀ ਬਹੁਤ ਫੇਮਸ ਹੈ ਜੀ। ਇਹ ਵੀ ਥੋੜਾ ਸਾਊਦਰਨ ਸ਼ੈਲੀ 'ਚ ਬਣਿਆ ਹੋਇਆ। ਇਹਨਾਂ ਦੇ ਨਾਲ ਰੰਗ ਬੜੇ ਸੋਹਣੇ ਲੱਗਦੇ ਨੇ, ਤੁਸੀਂ ਦੇਖਿਓ ਰੰਗ ਬੜੇ ਰੀਝ ਨਾਲ ਭਰਦੇ ਨੇ, ਬਹੁਤ ਬਹੁਤ ਸੋਹਣੇ ਲੱਗਦੇ ਨੇ ਜੀ ਰੰਗ ਮੰਦਰਾਂ ਦੇ। ਜਿਵੇਂ ਆਪਣੇ ਰੰਗ ਹੁੰਦੇ ਆ ਜੀ ਇੰਦਰ ਧਨੁਸ਼ ਦੇ ਵਿੱਚ, ਉਦਾਂ ਹੀ ਸਾਰੇ ਦੇ ਸਾਰੇ ਰੰਗ ਇਹਨਾਂ ਮੰਦਰਾਂ ਦੇ ਵਿੱਚ ਭਰ ਦਿੱਤੇ ਜਾਂਦੇ ਨੇ। ਇਹਨਾਂ ਦੇ ਉੱਪਰ ਦੇਖੋ ਸਾਰੇ ਦੇ ਸਾਰੇ ਰੰਗ ਨੇ। ਤੇ ਉਹ ਪਿੱਛੇ ਦੇਖੋ ਇੱਕ ਗੋਲਡਨ ਜਿਹੇ ਕਲਰ ਦਾ ਪਤਾਕਾ ਬਣਿਆ ਹੋਇਆ, ਜਿਹਦੇ ਉੱਪਰ ਧਵਜ ਫਹਿਰਾ ਰਿਹਾ ਜੀ। ਬਹੁਤ ਹੀ ਸੋਹਣਾ ਮੰਦਿਰ ਜੀ। ਥੱਲੇ ਭਾਸ਼ਾ ਲਿਖੀ ਹੋਈ ਹੈ ਜੀ ਆਪਣੀ ਤਮਿਲ ਭਾਸ਼ਾ। ਪੈਦਲ ਪੈਦਲ ਹੀ ਚੱਲੇ ਆ ਜੀ, ਤਕਰੀਬਨ ਗੁਰੂ ਘਰ ਤੋਂ ਇੱਕ ਕਿਲੋਮੀਟਰ ਦੇ ਲਾਗੇ ਛਾਗੇ ਹੈਗਾ ਜੀ ਸ਼੍ਰੀ ਮੁਰੂਗਨ ਟੈਂਪਲ। ਇਹ ਜਿਹੜਾ ਮੁਰੂਗਨ ਟੈਂਪਲ ਹੈ ਜੀ, ਇਹ ਬੇਸਿਕਲੀ ਡੈਡੀਕੇਟਿਡ ਟੂ ਲੋਰਡ ਕਾਰਤਿਕ, ਜਿਹੜੇ ਕਾਰਤਿਕ ਭਗਵਾਨ ਸੀਗੇ, ਜਿਹੜੇ ਲੋਰਡ ਸ਼ਿਵ, ਆਪਣੇ ਸ਼ਿਵ ਭਗਵਾਨ ਤੇ ਪਾਰਵਤੀ ਜੀ ਦੇ ਬੱਚੇ ਸੀਗੇ, ਉਹਨਾਂ ਦਾ ਜਿਹੜਾ ਹੈਗਾ ਇਹ ਮੰਦਿਰ ਹੈ ਜੀ ਕਾਰਤਿਕ ਭਗਵਾਨ ਦਾ। ਤੇ ਸਾਊਥ ਦੇ ਲੋਕ ਜਿਹੜੇ ਬੇਸਿਕਲੀ ਤਾਮਿਲ ਨਾਡੂ ਦੇ ਲੋਕ ਨੇ ਜੀ, ਉਹ ਬਹੁਤ ਜ਼ਿਆਦਾ ਮੰਨਦੇ ਨੇ ਜੀ ਕਾਰਤਿਕੇ ਭਗਵਾਨ ਨੂੰ ਜੀ। ਇਹਨਾਂ ਨੂੰ ਹੋਰ ਮੁਰੂਗਨ ਦੇ ਨਾਮ ਤੋਂ ਵੀ ਜਾਣਿਆ ਜਾਂਦਾ, ਸੁਬਰਾਮਣੀਅਮ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਜੀ।
ਜਮਾ ਕੋਈ ਬਾਹਰਲੀ ਕੰਟਰੀ ਲੱਗਦੀ ਹੈ ਜੀ। ਚਲਦੇ ਚਲਦੇ ਉਹ ਉੱਪਰਲੇ ਪਾਸੇ ਅਸੀਂ ਜਾਣਾ। ਇੱਕ ਚੁਰਾਹਾ ਆਇਆ ਜੀ, ਦੋ ਰਾਹ, ਇੱਕ ਇੱਧਰ ਜਾ ਰਿਹਾ, ਇੱਕ ਇੱਧਰ ਜਾ ਰਿਹਾ, ਇੱਕ ਇੱਧਰ ਤੇ ਇੱਕ ਇੱਧਰੋਂ ਆ ਰਿਹਾ ਜੀ। ਆਪਾਂ ਉੱਪਰ ਜਾਣਾ ਹਿਲ ਟੌਪ ਤੇ। ਅੰਡਮਾਨ ਨਿਕੋਬਾਰ ਪੁਲਿਸ ਤਾੜ ਦੇ ਪੱਤੇ ਉੱਪਰ ਜਿਹੜੇ ਹੈਗੇ ਆ, ਇਹਦੇ ਸ਼ੈੱਡ ਜਿਹੇ ਦੇ ਉੱਤੇ ਰੱਖੇ ਹੋਏ ਨੇ। ਮੌਸਮ ਵੀ ਇੱਥੇ ਓਕੇ ਰਿਪੋਰਟ ਲਈ ਹੈ ਜੀ। ਹਲਕੀ ਹਲਕੀ ਧੁੱਪ ਹੈ ਤੇ ਹਲਕੀ ਹਲਕੀ ਨਾਲ ਬਰਸਾਤ ਵੀ ਹੋਈ ਜਾਂਦੀ ਹੈ ਜੀ। ਸ਼ਾਇਦ ਇੱਧਰਲੇ ਪਾਸੇ ਕੋਈ ਡਿਫੈਂਸ ਏਰੀਆ ਜੀ। ਇੱਕ ਉਹ ਦੇਖੋ ਜੀ ਜਹਾਜ਼ ਇਹਨਾਂ ਨੇ ਪ੍ਰਦਰਸ਼ਨੀ ਵਾਸਤੇ ਟੰਗ ਰੱਖਿਆ ਤੇ ਨਾਲ ਇੱਥੇ ਪਾਰਕਿੰਗ ਹੋਈ ਹੋਈ ਹੈ। ਇੱਧਰਲੇ ਪਾਸੇ ਇੱਕ ਬਹੁਤ ਵੱਡੀ ਬੰਦੂਕ ਤੋਪ ਵਰਗੀ। ਬੜੀ ਸੋਹਣੀ ਚੀਜ਼ ਦੇਖਣ ਨੂੰ ਮਿਲੀ ਹੈ ਜੀ। ਆਹ ਦੇਖੋ, ਤਿਣਕਿਆਂ ਨਾਲ ਜੋੜ ਜੋੜ ਕੇ ਛੱਤ ਬਣਾਈ ਹੋਈ ਹੈ ਜੀ, ਬਹੁਤ ਹੀ ਸੋਹਣੀ ਲੱਗ ਰਹੀ ਹੈ ਜੀ। ਵੈਸੇ ਤਾਂ ਜੀ ਮੁਰਗਨ ਭਗਵਾਨ ਨੂੰ ਇੰਡੀਆ 'ਚ ਮੰਨਣ ਵਾਲੇ ਬਹੁਤ ਨੇ, ਮਾਨਤਾ ਉਹਨਾਂ ਦੀ ਬਹੁਤ ਜ਼ਿਆਦਾ ਹੈਗੀ ਮੁਰਗਨ ਭਗਵਾਨ ਦੀ ਇੰਡੀਆ ਦੇ ਵਿੱਚ, ਤੇ ਬੇਸਿਕਲੀ ਉਹਨਾਂ ਨੂੰ ਜ਼ਿਆਦਾਤਰ ਮੰਨਿਆ ਜਾਂਦਾ ਤਾਮਿਲ ਪ੍ਰੋਵਿੰਸ ਦੇ ਵਿੱਚ। ਤਾਮਿਲ ਜਿਹੜੇ ਲੋਕ ਨੇ ਬਹੁਤ ਜ਼ਿਆਦਾ ਮੰਨਦੇ ਨੇ ਮੁਰਗਨ ਭਗਵਾਨ ਜਾਂ ਸੁਬਰਾਮਨਿਅਮ ਜੀ ਨੂੰ। ਤੇ ਤੇ ਬਾਕੀ ਇਹ ਇੰਡੀਆ ਤੋਂ ਬਾਹਰ ਵੀ ਬੜੇ ਪ੍ਰਚਲਿਤ ਨੇ ਜੀ। ਤੁਸੀਂ ਦੇਖਿਆ ਹੋਣਾ ਮਲੇਸ਼ੀਆ ਦੇ ਵਿੱਚ ਲੋਕ ਜਾਂਦੇ ਨੇ, ਬਟੂ ਕੇਵਸ ਨਾਮ ਦੀ ਉੱਥੇ ਇੱਕ ਜਗ੍ਹਾ ਹੈ, ਉੱਥੇ ਤੁਸੀਂ ਦੇਖਿਆ ਹੋਣਾ ਸੁਨਹਿਰੀ ਰੰਗ ਦੀ ਇੱਕ ਸੁਨਹਿਰੇ ਜਿਹੇ ਕਲਰ ਦੇ ਵਿੱਚ ਇੱਕ ਬਹੁਤ ਵੱਡੀ ਮੂਰਤੀ ਹੈ ਜੀ, ਉਹ ਮੁਰਗਨ ਭਗਵਾਨ ਦੀ ਹੈ ਜੀ। ਜਾਂ ਗੱਲ ਕਰੀਏ ਸੁਬਰਾਮਨਿਅਮ ਭਗਵਾਨ ਦੀ ਹੈ, ਕਾਰਤਿਕੇ ਭਗਵਾਨ ਦੀ ਹੈ, ਤੇ ਉਹ ਬਾਟੂ ਕੇਵਸ ਦੇ ਬਾਹਰ ਹੱਥ ਦੇ ਵਿੱਚ ਉਹਨਾਂ ਨੇ ਭਾਲਾ ਫੜਿਆ ਹੋਇਆ ਜੀ। ਤੇ ਉਹ ਬਾਹਰ ਵੀ ਬਹੁਤ ਪ੍ਰਚਲਿਤ ਨੇ, ਲੋਕ ਬਹੁਤ ਮੰਨਦੇ ਨੇ ਬਾਹਰ ਮਲੇਸ਼ੀਆ ਪ੍ਰੋਵਿੰਸ ਦੇ ਮਲੇ ਲੋਕ ਮੰਨਦੇ ਨੇ। ਥਾਈਲੈਂਡ ਦੇ ਵਿੱਚ ਵੀ ਕਾਫੀ ਜਗ੍ਹਾਵਾਂ ਤੇ ਜਿਹੜਾ ਹੈਗੀਆਂ ਮੂਰਤੀਆਂ ਬਣੀਆਂ ਹੋਈਆਂ ਨੇ, ਵੱਡੇ ਵੱਡੇ ਸਟਰਕਚਰ ਬਣੇ ਹੋਏ ਨੇ ਜੀ ਮੁਰਗਨ ਭਗਵਾਨ ਦੇ ਤਾਮਿਲਨਾਡੂ ਦੇ ਵਿੱਚ। ਜਿਹੜੇ ਅਸੀਂ ਅੱਜ ਮੰਦਿਰ ਜਾ ਰਹੇ ਹਾਂ ਉਸ ਦਾ ਨਾਮ ਹੈ ਜੀ ਵੈਟਰੀਮਲਾਈ ਮੁਰਗਨ ਟੈਂਪਲ, ਜਿਹੜਾ ਬਹੁਤ ਹੀ ਜ਼ਿਆਦਾ ਫੇਮਸ ਮੰਦਿਰ ਹੈ ਜੀ ਆਪਣਾ ਪੋਰਟ ਬਲੇਅਰ ਏਰੀਆ ਦਾ ਜਾਂ ਸ਼੍ਰੀ ਵਿਜੇਪੁਰਮ ਏਰੀਆ ਦਾ। ਤੇ ਬਾਕੀ ਇਹਨਾਂ ਦੇ ਜਿਹੜੇ ਵੱਡੇ ਵੱਡੇ ਮੰਦਿਰ ਨੇ ਜੀ ਉਹ ਤਾਮਿਲਨਾਡੂ ਦੇ ਵਿੱਚ ਨੇ ਜੀ। ਤੇ ਬਾਕੀ ਤੁਸੀਂ ਦੇਖੋ ਇੱਕ ਬਹੁਤ ਹੀ ਜ਼ਿਆਦਾ ਫੇਮਸ ਮੰਦਿਰ ਜਿਹੜਾ ਤਾਮਿਲਨਾਡੂ ਦੇ ਵਿੱਚ ਹੈ ਜੀ, ਦੋ ਸੌ B C before current era ਦਾ ਇੱਕ ਮੰਦਿਰ ਜਿਹੜਾ ਸੁਲਵਾਨ ਕੱਪਮ ਦੇ ਵਿੱਚ ਪੈਂਦਾ ਜੀ, ਉਹ ਆਪਣਾ ਤਾਮਿਲਨਾਡੂ ਦੇ ਵਿੱਚ ਹੈ ਜੀ। ਮੁਰਗਨ ਟੈਂਪਲ ਬਹੁਤ ਹੀ ਜ਼ਿਆਦਾ ਹਿਸਟੋਰਿਕ ਟੈਂਪਲ ਹੈ, ਬਹੁਤ ਜ਼ਿਆਦਾ ਦ੍ਰਾਵਿਡੀਅਨ ਸ਼ੈਲੀ ਦੇ ਵਿੱਚ ਬਣੇ ਹੁੰਦੇ ਨੇ ਇਹ ਮੰਦਿਰ। ਗੱਲ ਕਰੀਏ ਦਕਸ਼ਿਣ ਭਾਰਤ ਦੀ ਜਿਹੜਾ ਸਟਾਈਲ ਹੁੰਦਾ ਦ੍ਰਵਿਡੀਅਨ ਸਟਾਈਲ, ਦ੍ਰਵਿੜ ਏਰੀਆ ਦਾ ਜਿਹੜਾ ਦ੍ਰਵਿੜ ਲੋਕਾਂ ਦਾ ਸੀਗਾ ਜਿਹੜਾ ਰਾਜ ਸੀਗਾ ਸਾਊਥ ਇੰਡੀਆ ਦੇ ਵਿੱਚ, ਤਾਂ ਕਰਕੇ ਦ੍ਰਵਿਡੀਅਨ ਆਰਕੀਟੈਕਚਰ ਦੇ ਨਾਲ ਬਣੇ ਹੁੰਦੇ ਨੇ। ਤੇ ਬਾਕੀ ਇੱਕ ਹੋਰ ਫੇਮਸ ਟੈਂਪਲ ਜਿੱਥੇ ਬਹੁਤ ਜ਼ਿਆਦਾ ਇਸ ਟਾਈਮ ਮਾਨਿਅਤਾ, ਲੋਕ ਬਹੁਤ ਜਾਂਦੇ ਨੇ, ਅਰੂਪਦਾਈ ਵੀਡੂ ਟੈਂਪਲ ਹੈ ਜੀ ਆਪਣਾ ਤਾਮਿਲਨਾਡੂ ਦੇ ਵਿੱਚ, ਉਹ ਵੀ ਬਹੁਤ ਹੀ ਫੇਮਸ ਟੈਂਪਲ ਹੈ ਜੀ ਮੁਰਗਨ ਭਗਵਾਨ ਦਾ। ਕੋਈ ਜ਼ਿਆਦਾ ਦੂਰ ਨਹੀਂ ਰਹਿ ਗਿਆ ਮੰਦਿਰ, ਆ ਰਿਹਾ ਦੋ ਸੌ ਮੀਟਰ ਤੇ ਹੈ ਤਕਰੀਬਨ, ਇਹੀ ਏਰੀਆ ਦੇ ਵਿੱਚ ਹੈ। ਹੁਣ ਮੈਂ ਮੈਪ ਤੇ ਦੇਖਾਂਗਾ ਕਿੰਨਾ ਕੁ ਰਹਿ ਗਿਆ ਤੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਜੀ ਦ੍ਰਾਵਿਡੀਅਨ ਸ਼ੈਲੀ 'ਚ ਬਣੇ ਮੁਰਗਨ ਟੈਂਪਲ ਦੇ ਦਰਸ਼ਨ ਕਰਾਉਂਦੇ ਆ ਜੀ। ਮਨ ਤਾਂ ਜੀ ਜਿਸ ਸ਼ੈਲੀ ਦੇ ਵਿੱਚ ਪੋਰਟ ਬਲੇਅਰ ਬਣਿਆ ਹੋਇਆ ਉਹ ਵੀ ਬਹੁਤ ਸੋਹਣਾ ਲੱਗਦਾ ਹੈ। ਕਦੀ ਚੜ੍ਹਾਈ ਆ ਜਾਂਦੀ ਹੈ, ਕਦੀ ਉਤਰਾਈ ਆ ਜਾਂਦੀ ਹੈ। ਆਹ ਦੇਖੋ ਜੀ, ਇੱਧਰ ਥੱਲੇ ਪਾਸੇ ਜਾ ਕੇ ਹੈ ਤੇ ਆ ਇੱਧਰ ਉੱਪਰਲੇ ਪਾਸੇ ਫਿਰ ਐਨ ਚੱਲ ਜਾਓ, ਕਦੀ ਐਨ ਨੂੰ ਚੱਲ ਜਾਓ, ਕਦੀ ਆਉਣ ਚੱਲ ਜਾਓ। ਸਾਈਕਲ ਚਲਾਉਣ ਦਾ ਵੀ ਨਜ਼ਾਰਾ ਆਉਂਦਾ, ਕਦੀ ਢਾਲ ਆ ਜਾਂਦੀ ਹੈ ਤੇ ਕਦੀ ਚੜ੍ਹਾਈ ਆ ਜਾਂਦੀ ਹੈ, ਤੇ ਬਸ ਵਧੀਆ ਸਾਈਕਲ ਚੱਲਦਾ ਰਹਿੰਦਾ ਜੀ। ਕੋਈ ਵਾਟਰਫਾਲ ਹੈ ਕੀ ਇਹ? ਆਵਾਜ਼ ਆ ਰਹੀ ਹੈ। ਵਾਹ ਜੀ ਵਾਹ।
ਜਿਹੜੇ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਜੀ ਵਿਚਕਾਰ, ਉਹ ਨੇ ਜੀ ਆਪਣੇ ਮੁਰਗਨ ਭਗਵਾਨ, ਕਾਰਤਿਕੇ ਭਗਵਾਨ। ਇਹਨਾਂ ਨੂੰ ਹੀ ਜਿਹੜਾ ਹੈਗਾ ਤਮਿਲਾਂ ਦਾ ਦੇਵਤਾ ਵੀ ਕਿਹਾ ਜਾਂਦਾ ਹੈਗਾ ਵਾ। ਮੰਦਰ ਹਲੇ ਖੁੱਲਿਆ ਨਹੀਂ ਹੈ। ਤਕਰੀਬਨ ਮੰਦਰ ਦੇ ਖੁੱਲਣ ਦਾ ਟਾਈਮ ਹੈ ਚਾਰ ਵਜੇ ਤੇ ਇਸ ਟਾਈਮ ਟਾਈਮ ਹੋ ਗਿਆ ਤਿੰਨ ਵੱਜ ਕੇ ਅੜਤਾਲੀ ਮਿੰਟ। ਬਾਰਾਂ ਮਿੰਟ ਦਾ ਵੇਟ ਹੈ ਜੀ। ਬਾਰਾਂ ਮਿੰਟ ਵੇਟ ਕਰਕੇ ਫਿਰ ਤੁਹਾਨੂੰ ਅੰਦਰ ਦੇ ਵੀ ਦਰਸ਼ਨ ਕਰਵਾਉਂਦੇ ਆ ਜੀ। ਇਹਨਾਂ ਦਾ ਵੈਸੇ ਜਿਹੜਾ ਹੈਗਾ ਗੱਲ ਕਰੀਏ, ਪ੍ਰਿਗੇ ਸਵਾਰੀ ਹੈ ਇਹਨਾਂ ਦੀ, ਮੋਰ, ਤੇ ਮੋਰ ਤੇ ਹੀ ਇਹ ਵਿਰਾਜਮਾਨ ਹੁੰਦੇ ਨੇ। ਤੁਸੀਂ ਹੱਥ ਦੇ ਵਿੱਚ ਜਿਹੜੀ ਚੀਜ਼ ਫੜੀ ਹੋਈ ਦੇਖੀ, ਉਹ ਭਾਲਾ ਵਾ। ਤੁਸੀਂ ਜਦੋਂ ਦੇਖੋਗੇ ਨਾ, ਤੁਹਾਨੂੰ ਮੈਂ ਇੱਕ ਫੋਟੋ ਦਿਖਾਈ ਹੈ ਜਿਹੜੀ ਮਲੇਸ਼ੀਆ ਦੇ ਬਟੂ ਕੇਵਸ ਦੀ, ਉਹ ਬਟੂ ਕੇਵਸ ਦੇ ਬਾਹਰ ਜਿਹੜਾ ਬਣਿਆ ਹੋਇਆ ਨਾ ਸਟੈਚੂ, ਬਹੁਤ ਵੱਡੀ ਮੂਰਤੀ ਬਣੀ ਹੋਈ ਆ, ਉਹਦੇ ਹੱਥ ਵਿੱਚ ਵੀ ਉਹੀ ਚੀਜ਼ ਫੜੀ ਹੋਈ ਹੈ ਜੀ। ਇਹ ਹੈ ਜੀ ਮੰਦਿਰ ਦਾ ਪ੍ਰਵੇਸ਼ ਦਵਾਰ, ਜਿਹਨੂੰ ਆਪਾਂ ਐਂਟਰੀ ਗੇਟ ਕਹਿ ਦਿੰਦੇ ਆ, ਤੇ ਇੱਧਰਲੇ ਪਾਸੇ ਇੱਕ ਬਹੁਤ ਸੋਹਣਾ ਕੁੰਡ ਬਣਿਆ ਹੋਇਆ ਜੀ, ਦੇਖ ਸਕਦੇ ਹੋ। ਥੋੜਾ ਇੱਥੇ ਚੱਪਲਾਂ ਲਾ ਦਿੰਨੇ ਆ, ਮਾੜਾ ਥੱਲੇ ਜਾ ਕੇ ਦਿਖਾਉਂਦੇ ਆ। ਇੱਥੋਂ ਮੈਨੂੰ ਦੂਰ ਇੰਨਾ ਸਾਫ਼ ਪਾਣੀ ਹੈ, ਮੱਛੀਆਂ ਨਜ਼ਰ ਆ ਰਹੀਆਂ ਜੀ। ਵੈਸੇ ਇਹ ਇਸ਼ਨਾਨ ਵਾਸਤੇ ਬਣਾਇਆ ਗਿਆ ਹੋਣਾ। ਆਹ ਦੇਖੋ ਜੀ, ਬਹੁਤ ਸਾਰੀਆਂ ਮੱਛੀਆਂ। ਬਹੁਤ ਹੀ ਵਧੀਆ ਜੀ, ਬਹੁਤ ਵਧੀਆ ਜਗ੍ਹਾ ਜੀ ਅੰਡਮਾਨ ਨਿਕੋਬਾਰ। ਮੈਨੂੰ ਤਾਂ ਐਂ ਲੱਗਦਾ ਕਿ ਇਹ ਸੱਚੀ ਇੱਕ ਟੁਕੜਾ ਹੈ ਜੀ ਜੰਨਤ ਦਾ, ਬਹੁਤ ਹੀ ਪਿਆਰਾ। ਇਹ ਹੈ ਜੀ ਉਹ ਕੁੰਡ। ਬਸ ਹੁਣ ਵੱਧ ਤੋਂ ਵੱਧ ਦਸ ਮਿੰਟ ਦੇ ਵਿੱਚ ਵਿੱਚ ਜਿਹੜੇ ਹੈਗੇ ਆ ਮੰਦਿਰ ਦੇ ਮੇਨ ਵਿਗ੍ਰਹਿ ਦੇ ਕਪਾਟ ਖੁੱਲ ਜਾਣਗੇ ਤੇ ਫਿਰ ਜਾ ਕੇ ਅੰਦਰ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ ਜੀ ਮੁਰਗਨ ਟੈਂਪਲ ਦੇ, ਵੇਟਰੀਮਲਾਈ ਮੁਰਗਨ ਟੈਂਪਲ। ਸ਼੍ਰੀਵਾਰੀ ਪੱਟੂ ਸੈਂਟਰ, ਸ਼ਾਇਦ ਇਹ ਸਾਊਦਰਨ ਸ਼ੈਲੀ 'ਚ ਬਣੀਆਂ ਹੋਈਆਂ ਸਾੜੀਆਂ ਹੋਣਗੀਆਂ ਸਿਲਕ ਦੀਆਂ। We buy whole damage pure zari silk zari silk sarees with silk dhoti with zari at any condition. Okay ਜੀ, ਮਾਤਾ ਜੀ ਪੈਸੇ ਦੇ ਰਹੇ ਨੇ, ਲੈ ਲਓ। ਇਹ ਹੈ ਜੀ ਉਹ ਜਾਰੀ ਪੱਟੂ, ਜਾਰੀ ਪੱਟੂ ਨਾ ਸਰ, ਜਰੀ ਪੱਟੂ ਜੀ। ਇਹ ਆਪਣੀ ਸਾਊਥ ਦਕਸ਼ਿਣ ਭਾਰਤ ਦੇ ਵਿੱਚ ਪਾਈ ਜਾਣ ਵਾਲੀ ਸਾੜੀ ਹੈ ਜੀ। ਆ ਦੇਖ ਸਕਦੇ ਹੋ, ਇਹ ਸਿਲਕ ਦੀ ਬਣੀ ਹੁੰਦੀ ਹੈ ਜੀ। ਸਿਲਕ ਕਪੜਾ ਹੁੰਦਾ, ਮਖਮਲ ਕਾ, ਮਖਮਲ ਕਾ ਕਪੜਾ ਸਰ, ਜਰੀ ਜੀ, ਜਰੀ। ਤੇ ਇਹ ਸਾਊਥ ਦੇ ਵਿੱਚ ਪਾਉਂਦੇ ਨੇ ਜੀ। ਪੰਜ ਹਜ਼ਾਰ ਤੋਂ ਪੰਦਰਾਂ ਹਜ਼ਾਰ ਤੱਕ ਦਾ ਇਸਕਾ ਰੇਟ ਹੋਤਾ ਹੈ ਨਾ। ਪੰਜ ਹਜ਼ਾਰ ਤੋਂ ਪੰਦਰਾਂ ਹਜ਼ਾਰ ਦੇ ਵਿੱਚ ਇਹ ਰੇਟ ਹੁੰਦਾ ਜੀ। ਤੇ ਕਮੈਂਟਾਂ ਜ਼ਰੂਰ ਦੱਸਿਓ ਇਹ ਕੀ ਚੀਜ਼ ਹੈ, ਸਾਨੂੰ ਤਾਂ ਨਹੀਂ ਪਤਾ। ਤੁਸੀਂ ਥੋੜ੍ਹਾ ਜਿਹਾ ਜ਼ਿਆਦਾ ਵਧੀਆ ਇਲੈਬੋਰੇਟ ਕਰ ਦਿੰਦੇ ਹੋ ਕਮੈਂਟਾਂ ਦੇ ਵਿੱਚ, ਤੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ ਜੀ ਇਹ ਕੀ ਚੀਜ਼ ਹੈ ਜੀ। ਜਰੀ ਪੱਟੂ ਕਿੰਨਾ ਵਧੀਆ ਲੱਗਦਾ ਜੀ, ਦ੍ਰਵਿੜੀਅਨ ਸਟਾਈਲ ਦੇ ਵਿੱਚ ਬਣਿਆ ਹੋਇਆ ਇਹ ਸਟਰਕਚਰ।
ਦਕਸ਼ਿਣ ਭਾਰਤ ਦੇ ਵਿੱਚ ਜੇ ਆਪਾਂ ਗੱਲ ਕਰੀਏ, ਸਾਊਥ ਇੰਡੀਆ ਦੇ ਵਿੱਚ ਬਹੁਤ ਹੀ ਸੋਹਣੇ ਸੋਹਣੇ ਮੰਦਿਰ ਨੇ, ਬਹੁਤ ਹੀ ਪਿਆਰੇ ਪਿਆਰੇ ਮੰਦਿਰ ਨੇ। ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਸਕਰੀਨ ਤੇ ਆਪਣੀ, ਵਿਚਕਾਰ ਬੈਠੇ ਨੇ ਜੀ ਭਗਵਾਨ ਸ਼ੰਕਰ, ਸਾਡੇ ਮਹਾਦੇਵ, ਨਾਲ ਸਾਡੀ ਮਾਂ ਪਾਰਵਤੀ, ਨਾਲ ਜਿਨ੍ਹਾਂ ਨੇ ਹੱਥ 'ਚ ਭਾਲਾ ਫੜਿਆ ਹੋਇਆ ਉਹ ਨੇ ਜੀ ਆਪਣੇ ਮੁਰਗਨ, ਜਿਨ੍ਹਾਂ ਨੂੰ ਕਾਰਤਿਕੇ ਜਾਂ ਸੁਬਰਾਮਣਿਅਮ ਵੀ ਕਿਹਾ ਜਾਂਦਾ, ਸਕੰਦ ਵੀ ਕਿਹਾ ਜਾਂਦਾ ਇਹਨਾਂ ਨੂੰ ਜੀ। ਨਾਲ ਖੱਬੇ ਹੱਥ ਤੁਸੀਂ ਦੇਖ ਸਕਦੇ ਹੋ, ਉਹ ਨੇ ਜੀ ਆਪਣੇ ਗਣੇਸ਼ ਜੀ, ਤੇ ਗਣੇਸ਼ ਜੀ ਦੇ ਭਰਾ ਵੀ ਸੀਗੇ ਜੀ ਕਾਰਤਿਕੇ ਜੀ। ਇੱਧਰਲੇ ਪਾਸੇ ਤੁਸੀਂ ਆ ਪੌੜੀਆਂ ਜੀਆਂ ਦੇਖ ਸਕਦੇ ਹੋ, ਕਿੰਨਾ ਸੋਹਣਾ ਫੀਲ ਦੇ ਰਹੀਆਂ, ਤੇ ਐਂ ਲੱਗ ਰਿਹਾ ਜਿੱਦਾਂ ਚੇਨਈ ਐਕਸਪ੍ਰੈਸ ਤੁਸੀਂ ਫਿਲਮ ਦੇਖੀ ਹੋਣੀ ਆ, ਉਹਦੇ ਵਿੱਚ ਜਦੋਂ ਦੀਪਿਕਾ ਪਾਦੂਕੋਨ ਨੂੰ ਸ਼ਾਹਰੁਖ ਖਾਨ ਲੈ ਕੇ ਚੜ੍ਹਦਾ ਨਾ, ਇਹ ਉੱਦਾਂ ਦੀਆਂ ਹੀ ਪੌੜੀਆਂ ਬਣੀਆਂ ਹੋਈਆਂ ਨੇ ਜੀ, ਉੱਦਾਂ ਦੀਆਂ ਇਹ ਉੱਪਰ ਜਾਣ ਵਾਲੀਆਂ ਪੌੜੀਆਂ। ਤੇ ਇਹ ਤਕਰੀਬਨ ਨਾ ਨਾ ਕਰਦੇ ਹੋਣਗੀਆਂ ਪੰਜਾਹ ਸੱਠ ਦੇ ਕਰੀਬ ਹੈਗੀਆਂ, ਪੰਜਾਹ ਸੱਠ ਪੌੜੀਆਂ ਹੈਗੀਆਂ ਲਗਭਗ। ਤੇ ਆਪਾਂ ਵੀ ਇਹ ਚੜ੍ਹਦੇ ਹਾਂ। ਆਪਾਂ ਚੇਨਈ ਐਕਸਪ੍ਰੈਸ ਵਾਂਗ ਤਾਂ ਚੜ੍ਹਨਾ ਨੀਗਾ, ਜੇ ਆਪਾਂ ਗੱਲ ਕਰੀਏ ਅਸੀਂ ਚੇਨਈ ਐਕਸਪ੍ਰੈਸ ਵਾਂਗ ਤਾਂ ਚੜ੍ਹਨਾ ਨਹੀਂ, ਪਰ ਆਪਾਂ ਇਕੱਲੇ ਹੀ ਚੜ੍ਹਾਂਗੇ। ਤੇ ਆਹ ਉਹ ਪੌੜੀਆਂ ਨੇ ਜੀ, ਕਿੰਨੇ ਸੋਹਣੇ ਰੰਗ ਭਰੇ ਹੋਏ ਨੇ ਪੌੜੀਆਂ ਦੇ ਵਿੱਚ ਵੀ, ਕਿੰਨੀਆਂ ਪਿਆਰੀਆਂ ਲੱਗ ਰਹੀਆਂ ਨੇ ਦੇਖੋ ਸਕਰੀਨ ਦੇ ਉੱਤੇ। ਮੰਦਰ ਸਾਰੇ ਸੋਹਣੇ ਹੁੰਦੇ ਆ ਜੀ, ਬਹੁਤ ਪਿਆਰੇ ਲੱਗਦੇ ਨੇ ਜੀ। ਇੱਧਰਲੇ ਪਾਸੇ ਦੇਖੋ ਜੀ, ਕਿੰਨੀਆਂ ਸੋਹਣੀਆਂ ਉਹ ਬਣੀਆਂ ਹੋਈਆਂ ਮੂਰਤੀਆਂ। ਚੇਨਈ ਐਕਸਪ੍ਰੈਸ ਦੇ ਵਿੱਚ ਤੁਸੀਂ ਦੇਖਿਆ ਹੋਣਾ ਇੱਦਾਂ ਉੱਪਰ ਜਦੋਂ ਲੈ ਕੇ ਜਾਂਦਾ ਸ਼ਾਹਰੁਖ ਖਾਨ ਦੀਪਿਕਾ ਪਾਦੂਕੋਨ ਨੂੰ ਜੀ, ਬਹੁਤ ਹੀ ਵਧੀਆ ਲੱਗਦਾ ਉਹ ਦ੍ਰਿਸ਼। ਤੇ ਇਹ ਪੌੜੀਆਂ ਉੱਦਾਂ ਦੀਆਂ ਹੀ ਲੱਗ ਰਹੀਆਂ। ਕੋਈ ਮੰਨਤ ਹੁੰਦੀ ਆ ਉਹਨਾਂ ਦੀ, ਜਿਹੜੀ ਮੰਨਤ ਪੂਰੀ ਕਰਨ ਵਾਸਤੇ ਉਹ ਉੱਪਰ ਲੈ ਕੇ ਜਾਂਦਾ ਹੈਗਾ ਵਾ ਭਾਰ ਚੱਕ ਕੇ, ਤੇ ਉੱਤੇ ਜਾ ਕੇ ਫਿਰ ਥੋੜ੍ਹਾ ਜਿਹਾ ਇੱਦਾਂ ਦਾ ਸੀਨ ਹੁੰਦਾ, ਇਮੋਸ਼ਨਲੀ ਜਿਹੜਾ ਕਨੈਕਸ਼ਨ ਹੋਣ ਲੱਗ ਜਾਂਦਾ ਜੀ ਇਨਸਾਨ ਦਾ, ਤੇ ਉਹ ਬੜਾ ਵਧੀਆ ਲੱਗਦਾ ਜੀ ਚੇਨਈ ਐਕਸਪ੍ਰੈਸ ਦੇ ਵਿੱਚ। ਉਹ ਫੀਲ ਅੱਜ ਮੈਨੂੰ ਪਹਿਲੀ ਵਾਰੀ ਆਇਆ ਇੱਦਾਂ ਦੀਆਂ ਪੌੜੀਆਂ ਦੇਖ ਕੇ ਜੀ। ਇਹ ਪਿੱਛੇ ਤੁਸੀਂ ਦੇਖ ਰਹੇ ਹੋ ਜੀ ਉਹੀ ਟੈਂਪਲ, ਵੇਤਰੀਮਲਾਈ ਟੈਂਪਲ, ਜਿਹੜਾ ਕਿ ਬਹੁਤ ਹੀ ਜ਼ਿਆਦਾ ਫੇਮਸ ਹੈ ਜੀ ਸ਼੍ਰੀ ਵਿਜੇਪੁਰਮ ਦੇ ਵਿੱਚ। ਚਲੋ ਦਰਸ਼ਨ ਕਰਾਉਂਦੇ ਹਾਂ, ਆਪ ਵੀ ਕਰਦੇ ਹਾਂ ਤੇ ਨਾਲ ਤੁਹਾਨੂੰ ਵੀ ਕਰਾਉਂਦੇ ਹਾਂ ਜੀ। ਹਰੀ ਹਰੀ ਬੋਲ, ਹਰੀ ਬੋਲ। ਸ਼੍ਰੀ ਕਾਰਿਆ ਸਿੱਧੇ ਵਿਨਾਇਗਾਰ, ਹਰੀ ਬੋਲ। ਇਹ ਮੰਦਰ ਹਲੇ ਬੰਦ ਹੈ ਜੀ, ਦਰਸ਼ਨ ਕਰੋ ਜੀ। ਇਹ ਸਾਨੂੰ ਪਤਾ ਨਹੀਂ ਹੈ ਜੀ ਅਸਲ ਦੇ ਵਿੱਚ ਇਹ ਕਿੰਨਾ ਦਾ ਵਿਗ੍ਰਹਿ ਹੈ, ਜ਼ਰੂਰ ਕਮੈਂਟ ਦੇ ਵਿੱਚ ਦੱਸਿਓ ਜੀ। ਕਲਰਸ ਹੀ ਬੜੇ ਸੋਹਣੇ ਲੱਗਦੇ ਨੇ ਜੀ ਮੰਦਰ ਦੇ ਵਿੱਚ ਭਰੇ ਹੋਏ, ਦੇਖੋ ਕਿੰਨੀ ਵਧੀਆ ਚਿੱਤਰਕਾਰੀ ਕੀਤੀ ਗਈ ਹੈ ਜੀ। ਤੇ ਇਹੀ ਹੈ ਜੀ Dravidian style of making temples. ਤੇ ਨੇਚਰ ਦੇ ਵਿੱਚ ਬਣਿਆ ਹੋਇਆ ਬਹੁਤ ਹੀ ਸੋਹਣਾ ਮੰਦਰ ਜੀ, ਆਲੇ ਦੁਆਲੇ ਸਾਰਾ ਨੇਚਰ, ਵਿਚਕਾਰ ਭਗਵਾਨ ਸਥਾਪਿਤ ਨੇ। ਇਸ ਤੋਂ ਵਧੀਆ ਕੀ ਹੋ ਸਕਦਾ ਜੀ ਦੇਖਣ ਵਾਸਤੇ। ਚੱਪਲਾਂ ਲਾਤੀਆਂ ਤੇ ਹੁਣ ਅਸੀਂ ਚੱਲਦੇ ਹਾਂ ਜੀ ਮੰਦਰ ਦੇ ਅੰਦਰ ਦਰਸ਼ਨ ਕਰਨ।
ਉੱਥੇ ਪਿੱਛੇ ਸਾਊਂਡ ਵੀ ਵੱਜਦਾ ਚੇਨਈ ਐਕਸਪ੍ਰੈਸ ਦੇ ਵਿੱਚ, ਉਹ ਸਾਊਥਰਨ ਮਤਲਬ ਉੱਧਰ ਦਾ ਹੀ ਗਾਣਾ ਜੀ, ਆਪਾਂ ਨੂੰ ਤਾਂ ਬੋਲ ਹੀ ਨਹੀਂ ਆਉਂਦੀ, ਪਰ ਥੋੜ੍ਹੀ ਜਿਹੀ ਟੋਨ ਮੈਂ ਵਿੱਚ ਐਡ ਕਰ ਦੇਣਾ। ਕੁੰਡ ਮੰਡ ਤਕਟੋਵਰ ਨਾਇਣ ਪੁਲ ਟਕਾਇਣੀ ਪੁਲ ਟਤ ਤਕਣ, ਪਤਾ ਨਹੀਂ ਕੀ ਹੈ ਜੀ, ਪਰ ਬੜਾ ਵਧੀਆ ਲੱਗਦਾ ਜੀ ਸੁਣਨ ਨੂੰ। ਵਾਹ ਜੀ ਵਾਹ। ਹਲਕੀ ਹਲਕੀ ਚਿੜੀਆਂ ਦੀ ਚਹਿਚਹਾਹਟ ਵੀ ਆ ਰਹੀ ਹੈ ਜੀ, ਜਿਹੜੀ ਕੰਨਾਂ ਨੂੰ ਸ਼ਰਵਣ ਕਰ ਪਾ ਰਿਹਾ ਮੈਂ। ਸਾਰਾ ਦਾ ਸਾਰਾ ਜਿਹੜਾ ਹੈਗਾ ਇੱਥੇ ਤੁਸੀਂ ਦੇਖ ਸਕਦੇ ਹੋ ਤਮਿਲ ਭਾਸ਼ਾ ਦੇ ਵਿੱਚ ਹੀ ਲਿਖਿਆ ਹੋਇਆ। ਪਰੋਸ ਪ੍ਰਦੋਸਮ ਮਹੱਲਿਆ ਅਮਾਵਸਿਆ ਨਵਰਾਤਰੀ ਬੈਗਿੰਸ, ਬਾਈ ਨੌ ਪੱਚੀ ਤੋਂ ਨਵਰਾਤਰੀ ਸ਼ੁਰੂ ਨੇ, ਤੇ ਇਹ ਸਾਰੀ ਭਾਸ਼ਾ ਤਮਿਲ ਲਿਖੀ ਹੋਈ ਹੈ। ਅਸੀਂ ਜਿਵੇਂ ਬੋਲਦੇ ਹਾਂ ਜੀ ਸਤਿ ਸ਼੍ਰੀ ਅਕਾਲ, ਤੇ ਹਿੰਦੀ 'ਚ ਆਪਾਂ ਕਹਿ ਦਿੰਦੇ ਹਾਂ ਜੀ ਨਮਸਤੇ, ਤੇਲਗੂ 'ਚ ਆਪਾਂ ਕਹਿ ਦਿੰਦੇ ਨਮਸਕਾਰਮ, ਇੱਦਾਂ ਹੀ ਇਹਨਾਂ ਦੇ ਵਿੱਚ ਬੋਲਦੇ ਜੀ ਵਣਕਮ, ਚਾਈਨੀਜ਼ 'ਚ ਬੋਲਦੇ ਜੀ ਨੀ ਹਾਓ। ਧਰਤੀ ਤੇ ਵੀ ਕਿੰਨੀ ਸੋਹਣੀ ਚਿੱਤਰਕਾਰੀ ਕੀਤੀ ਗਈ ਹੈ। ਪਰਮਾਨੈਂਟ ਪੇਂਟਡ ਨੇ, ਪਰ ਬਹੁਤ ਸੋਹਣੀਆਂ ਲੱਗ ਰਹੀਆਂ ਨੇ। ਹਾਲੇ ਮੰਦਿਰ ਖੁੱਲਿਆ ਨਹੀਂ ਜੀ, ਥੋੜ੍ਹਾ ਟਾਈਮ ਲੱਗੂਗਾ। ਸ਼ਨੀ ਭਗਵਾਨ ਦਾ ਵੀ ਗ੍ਰਹਿ ਅੰਦਰ ਜੀ। ਤੇ ਇਹਨਾਂ ਦੇ ਸਾਊਥ ਦੇ ਵਿੱਚ ਨਾ ਨਵ ਗ੍ਰਹਿ ਦੀ ਪੂਜਾ ਵੀ ਬਹੁਤ ਜ਼ਿਆਦਾ ਕੀਤੀ ਜਾਂਦੀ ਹੈ ਜੀ। ਆਪਣੇ ਤਾਂ ਇੱਧਰ ਪੰਜਾਬ ਵਾਲੀ ਸਾਈਡ ਬਹੁਤ ਘੱਟ ਮੰਦਿਰ ਨੇ ਜਿਨ੍ਹਾਂ ਦੇ ਵਿੱਚ ਨਵ ਗ੍ਰਹਿ ਵਿਗ੍ਰਹਿ ਸਥਾਪਿਤ ਹੁੰਦੇ ਨੇ। ਇੱਧਰ ਦੇਖੋ ਤੁਸੀਂ, ਚਿਵਾਈ, ਰਾਹੂ, ਚੰਦਰ, ਸਾਰੇ ਨਵ ਗ੍ਰਹਿ ਵਿਗ੍ਰਹਿ ਸਥਾਪਿਤ ਨੇ ਜੀ ਇੱਥੇ। ਇੱਕ ਸ਼ਾਂਤੀ ਇੱਥੇ ਦੀ ਇੰਨਾ ਜ਼ਿਆਦਾ ਸਕੂਨ ਦੇ ਰਹੀ ਹੈ ਜੀ, ਕੀ ਦੱਸਾਂ। ਵਾਈਬ ਇੰਨੀ ਜ਼ਿਆਦਾ ਪੋਜ਼ੀਟਿਵ ਹੈ, ਇੰਨਾ ਵਧੀਆ ਔਰਾ ਮੈਂ ਫੀਲ ਕਰ ਪਾ ਰਿਹਾ ਇਸ ਮੰਦਿਰ ਤੋਂ ਕਿ ਕੀ ਦੱਸਾਂ ਜੀ। ਬਹੁਤ ਹੀ ਵਧੀਆ ਲੱਗ ਰਿਹਾ ਜੀ। ਸ਼੍ਰੀ ਕੁਬੇਰ ਬੈਰਵਾਰ, ਕੁਬੇਰ ਭਗਵਾਨ ਜੀ। ਕਿੰਨਾ ਸੋਹਣਾ ਬਣਿਆ ਹੋਇਆ ਮੰਦਿਰ ਹੈ ਜੀ, ਤੇ ਬਹੁਤ ਹੀ ਪਿਆਰਾ ਫੀਲ ਹੋ ਰਿਹਾ ਇੱਥੇ ਆ ਕੇ। ਆ ਪਿੱਛੇ ਇੱਕ ਚੀਜ਼ ਹੈ ਜੀ, ਇੱਕ ਮਿੰਟ 'ਚ ਦੱਸਿਓ ਕੀ ਕਹਿੰਦੇ ਇਹਨਾਂ ਨੂੰ। ਜਿੱਦਾਂ ਆਪਣੇ ਗੁਰੂ ਘਰਾਂ 'ਚ ਨਿਸ਼ਾਨ ਸਾਹਿਬ ਹੁੰਦੇ ਨੇ, ਉੱਦਾਂ ਹੀ ਇੱਕ ਵਿਚਕਾਰ ਇੱਕ ਕੁਛ ਇੱਦਾਂ ਦਾ ਵਿਚਕਾਰ ਸਤੰਭ ਜਿਹਾ, ਕੀ ਹੈ ਜੀ ਇਹਨੂੰ ਸਾਊਥ ਦੇ ਵਿੱਚ ਕੀ ਕਹਿੰਦੇ ਨੇ, ਜ਼ਰੂਰ ਸਾਨੂੰ ਦੱਸਿਓ ਜੀ। ਹੌਲੀ ਹੌਲੀ ਸਾਨੂੰ ਵੀ ਪਤਾ ਲੱਗਦਾ ਰਹੂਗਾ ਤੇ ਅਸੀਂ ਵੀ ਇਹ ਜਾਣਕਾਰੀ ਦਿੰਦੇ ਰਵਾਂਗੇ ਜੀ ਅੱਗੇ ਤੋਂ ਅੱਗੇ। ਤੁਹਾਨੂੰ ਮੈਂ ਦੱਸ ਰਿਹਾ ਸੀਗਾ ਨਾ ਕਿ ਇਹ ਇੱਕ ਵਿਚਕਾਰ ਬਣਿਆ ਹੁੰਦਾ ਹੈਗਾ ਵਾ, ਜਿੱਦਾਂ ਆਪਣਾ ਗੁਰੂ ਘਰਾਂ ਦੇ ਵਿੱਚ ਨਿਸ਼ਾਨ ਸਾਹਿਬ ਹੁੰਦਾ। ਤੇ ਆਪਾਂ ਇੱਕ ਬਾਈ ਜੀ ਨੂੰ ਪੁੱਛਿਆ, ਇੱਥੇ ਬੈਠੇ ਹੋਏ ਸੀਗੇ ਪੰਡਿਤ ਜੀ, ਤੇ ਉਹ ਦੱਸਦੇ ਕਿ ਇਹ ਆਪਣਾ ਹੁੰਦਾ ਜੀ ਧਵਜ ਸਤੰਭ ਕਹਿੰਦੇ ਇਹਨੂੰ, ਤੇ ਇਹ ਮੈਟਲ ਦਾ ਬਣਿਆ ਹੁੰਦਾ। ਮੈਟਲ ਕਿਹੜਾ ਹੁੰਦਾ ਜੀ? ਕੋਪਰ, ਜਿਹਨੂੰ ਆਪਾਂ ਤਾਂਬਾ ਵੀ ਕਹਿ ਦਿੰਦੇ ਹਾਂ, ਤੇ ਹੁੰਦਾ ਧਵਜ ਸਤੰਭ। ਇਹ ਜਿਹੜਾ ਹੈਗਾ ਬਣਾਇਆ ਜਾਂਦਾ ਜੀ ਮੰਦਿਰ ਦੇ ਬਿਲਕੁਲ ਬਾਹਰ ਵਾਲੀ ਸਾਈਡ, ਤੇ ਇਹ ਸਾਊਥ ਇੰਡੀਅਨ ਟੈਂਪਲ ਹਰੇਕ ਮੰਦਿਰ ਦੇ ਬਾਹਰ ਹੁੰਦਾ ਜੀ। ਅਗਰ ਮੁਰਗਨ ਟੈਂਪਲ ਹੋਵੇ ਜਾਂ ਵਿਨਾਇਕ ਟੈਂਪਲ ਹੋਵੇ, ਹਰੇਕ ਮੰਦਿਰ ਦੇ ਬਾਹਰ ਬਣਾਇਆ ਜਾਂਦਾ ਜੀ ਇਹ ਸਤੰਭ। ਤੇ ਇਹ ਇੱਕ ਮਾਨਤਾ ਅਨੁਸਾਰ ਦੱਸਦੇ ਸੀਗੇ ਕਿ ਜਿਹੜਾ ਇਹ ਕੋਪਰ ਦਾ ਬਣਿਆ ਹੁੰਦਾ ਵਾ, ਇਹਦੇ ਉੱਪਰ ਜਦੋਂ ਥੰਡਰ ਆਉਂਦਾ ਹੈ, ਜਦੋਂ ਬਹੁਤ ਜ਼ਿਆਦਾ ਤੂਫਾਨ ਆਉਂਦਾ, ਇਹਦੇ ਉੱਪਰ ਬਿਜਲੀ ਵੀ ਗਿਰਦੀ ਹੈ ਜੀ। ਬੜੀ ਵਧੀਆ ਦਿਖਾਈ ਦਿੰਦੀ ਹੈ ਜਦੋਂ ਇਹਦੇ ਉੱਪਰ ਗਿਰਦੀ ਹੈ ਜੀ।
ਇਹ ਹੁੰਦੀ ਹੈ ਜੀ ਦੰਡਵਤ ਪੋਜੀਸ਼ਨ, ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਕਿਸੇ ਵੀ ਸਾਊਥ ਇੰਡੀਅਨ ਮੰਦਿਰ 'ਚ ਜਾਓਗੇ, ਸਾਊਥ ਇੰਡੀਅਨ ਬੰਦਿਆਂ ਨੂੰ ਦੇਖੋਗੇ, ਉਹ ਇੱਦਾਂ ਹੀ ਦੰਡਵਤ ਕਰਦੇ ਆ ਜੀ। ਮਤਲਬ ਇਸ ਇਸ ਪਾਸੇ ਦਿਲ ਜਿਹੜਾ ਹੈਗਾ ਪਰਮਾਤਮਾ ਦੀ ਸਾਈਡ ਹੁੰਦਾ ਅਤੇ ਜਿਹੜੀਆਂ ਆਪਣੀਆਂ ਮਾਤਾਵਾਂ ਹੁੰਦੀਆਂ ਨੇ ਉਹ ਦੰਡਵਤ ਕਰਦੀਆਂ ਨੇ ਜੀ, ਆਪਣਾ ਹਾਫ ਦੰਡਵਤ ਕਰਦੀਆਂ ਨੇ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਇਸ ਪ੍ਰਦਰਸ਼ਨੀ ਰਾਹੀਂ ਤੁਹਾਨੂੰ ਸਾਫ਼ ਪਤਾ ਲੱਗ ਰਿਹਾ ਹਾਫ ਦੰਡਵਤ ਕਿੱਦਾਂ ਦਾ ਹੁੰਦਾ। ਜਿਹੜੇ ਆਪਣੇ ਬੰਦੇ ਹੁੰਦੇ ਨੇ, ਜਿਹੜੇ ਆਪਣੇ ਪ੍ਰਭੂ ਹੁੰਦੇ ਨੇ, ਉਹ ਦੰਡਵਤ ਕਰਦੇ ਨੇ ਜੀ ਇਸ ਸ਼ੈਲੀ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਜੀ, ਪੂਰਾ ਦਾ ਪੂਰਾ ਦੰਡਵਤ ਕਰਦੇ ਨੇ। ਦਿਲ ਜਿਹੜਾ ਹੁੰਦਾ ਪਰਮਾਤਮਾ ਦੀ ਸਾਈਡ ਹੁੰਦਾ। ਜਦੋਂ ਵੀ ਪਰਮਾਤਮਾ ਦੇ ਦਰਸ਼ਨ ਖੁੱਲ੍ਹੇ ਹੁੰਦੇ ਨੇ, ਉਹ ਦੇਖ ਸਕਦੇ ਹੋ ਤੁਸੀਂ ਦਰਸ਼ਨ ਜਿਹੜੇ ਨੇ ਦੇ ਰਹੇ ਨੇ ਮੁਰਗਨ ਭਗਵਾਨ ਆਪਣੇ ਭਗਤਾਂ ਨੂੰ। ਅਤੇ ਉਦੋਂ ਜਿਹੜਾ ਹੈਗਾ ਆਲੇ ਦੁਆਲੇ ਸਾਰੇ ਪਾਰਸ਼ਦ ਬੈਠੇ ਹੁੰਦੇ ਨੇ, ਪਰਮਾਤਮਾ ਵੱਲ ਦੇਖ ਰਹੇ ਹੁੰਦੇ ਨੇ ਅਤੇ ਦਰਸ਼ਨ ਕਰ ਰਹੇ ਹੁੰਦੇ ਨੇ। ਅਤੇ ਮਾਨਿਅਤਾ ਅਨੁਸਾਰ ਕਿਹਾ ਜਾਂਦਾ ਕਿ ਸਾਡੇ ਜਿਹੜੇ ਪੈਰ ਨੇ ਉਹਨਾਂ ਵੱਲ ਨਹੀਂ ਹੋਣੇ ਚਾਹੀਦੇ ਹੈਗੇ ਆ। ਵੈਸੇ ਤਾਂ ਹਰ ਜਗ੍ਹਾ ਭਗਵਾਨ ਹੁੰਦਾ, ਪਰ ਆਪਾਂ ਇੱਕ ਮੰਨਦੇ ਹਾਂ ਕਿ ਮੰਦਰ ਦੇ ਵਿੱਚ ਪਾਰਸ਼ਦ ਇਸ ਸਾਈਡ ਬੈਠੇ ਹੁੰਦੇ, ਜਿੱਦਾਂ ਉੱਧਰਲੇ ਪਾਸੇ ਭਗਵਾਨ ਹੈ, ਇੱਧਰਲੇ ਪਾਸੇ ਪਾਰਸ਼ਦ ਹੁੰਦੇ ਨੇ, ਅਤੇ ਆਪਾਂ ਪੈਰ ਉਹਨਾਂ ਵੱਲ ਨਹੀਂ ਕਰਦੇ, ਆਪਾਂ ਪੈਰ ਇੱਕ ਸਾਈਡ ਇੱਧਰਲੇ ਪਾਸੇ ਕਰ ਦਿੰਦੇ ਹਾਂ ਜੀ। ਇਹ ਮਾਨਿਅਤਾ ਅਨੁਸਾਰ ਹੈ, ਮੰਨਦੇ ਨੇ। ਅਤੇ ਬਾਕੀ ਦੂਜਾ ਕਾਰਨ ਇਹ ਹੈ ਕਿ ਆਪਾਂ ਜਿਹੜਾ ਹੈਗਾ ਪਰਮਾਤਮਾ ਨੂੰ ਦਿਲ ਤੋਂ ਚਾਹੁੰਦੇ ਹਾਂ ਅਤੇ ਆਪਾਂ ਦਿਲ ਵਾਲੀ ਸਾਈਡ ਪਰਮਾਤਮਾ ਦੀ ਸਾਈਡ ਰੱਖਦੇ ਹਾਂ ਕਿ ਆਪਾਂ ਦਿਲ ਤੋਂ ਤੁਹਾਡੇ ਨਾਲ ਜਿਹੜਾ ਹੈਗਾ ਪਿਆਰ ਕਰਦੇ ਹਾਂ। ਦਿਲ ਵਾਲੀ ਸਾਈਡ ਹਮੇਸ਼ਾ ਪਰਮਾਤਮਾ ਵੱਲ ਹੁੰਦੀ ਹੈ ਜੀ। ਦੇਖ ਸਕਦੇ ਹੋ ਜੀ, ਦੰਡਵਤ ਪ੍ਰਣਾਮ। ਜਿੱਦਾਂ ਸ਼ਿਵਜੀ ਮਹਾਰਾਜ ਦੇ ਕੋਈ ਮੰਦਿਰ ਹੋਵੇ, ਉਹਦੇ ਬਾਹਰ ਤੁਸੀਂ ਦੇਖਿਆ ਹੋਵੇਗਾ ਨੰਦੀ ਮਹਾਰਾਜ ਬੈਠੇ ਹੁੰਦੇ ਪਰਮਾਤਮਾ ਵੱਲ ਮੁੱਖ ਕਰਕੇ। ਇੱਦਾਂ ਹੀ ਜੀ ਇਹਨਾਂ ਦੀ ਸਵਾਰੀ ਹੈ ਜੀ ਆਪਣੀ ਮੋਰ, ਅਤੇ ਇੱਧਰ ਮੋਰ ਦਾ ਵਿਗ੍ਰਹਿ ਹੈ ਜੀ, ਦੇਖ ਸਕਦੇ ਹੋ ਜੀ, ਪਰਮਾਤਮਾ ਵੱਲ ਮੁੱਖ ਕੀਤਾ ਹੋਇਆ ਜੀ। ਸਾਹਮਣੇ ਸਾਕਸ਼ਾਤ ਪਰਮਾਤਮਾ ਦਰਸ਼ਨ ਦੇ ਰਹੇ ਨੇ ਮੁਰਗਨ। ਕੋਲ ਜਾ ਕੇ ਦਰਸ਼ਨ ਕਰਵਾਉਂਦੇ ਆ ਜੀ ਤੁਹਾਨੂੰ। ਕਿੰਨਾ ਸੋਹਣਾ ਮੰਦਿਰ ਲੱਗ ਰਿਹਾ ਜੀ, ਤੁਸੀਂ ਦੇਖੋ ਕਿੱਡੀ ਸੋਹਣੀ ਸ਼ੈਲੀ 'ਚ ਬਣਿਆ ਹੋਇਆ, ਦ੍ਰਵਿੜੀਅਨ ਸ਼ੈਲੀ, ਮੈਂ ਬਾਰ-ਬਾਰ ਬੋਲ ਰਿਹਾ। ਆ ਵਿਚਕਾਰ ਤੁਸੀਂ ਦੇਖੋ ਮੁਰਗਨ ਭਗਵਾਨ ਜੀ, ਕਾਰਤਿਕਿਆ ਸੁਬਰਾਮਣੀਅਮ ਜਾਂ ਸਕੰਦ, ਹੱਥ ਵਿੱਚ ਭਾਲਾ ਫੜਿਆ ਹੋਇਆ। ਤੇ ਦੇਖੋ ਜੀ, ਆਹ ਪਿੱਲਰ ਵੀ ਕਿੰਨੇ ਸੋਹਣੇ ਲੱਗਦੇ ਨੇ ਜੀ, ਦੇਖੋ ਆਹ ਪਿੱਲਰ ਵੀ ਕਿੰਨੇ ਸੋਹਣੇ ਲੱਗਦੇ ਨੇ ਜੀ। ਦੇਖੋ ਪੂਰੀ ਇੱਥੇ ਵੀ ਜਿਹੜੀ ਹੈਗੀ ਹੈ ਕਾਰੀਗਰੀ ਜੀ ਕੀਤੀ ਗਈ ਹੈ ਜੀ, ਕਲਰ ਭਰੇ ਗਏ ਨੇ, ਪੇਂਟ ਇਨਾਮਲ ਹੈ ਇਹ ਜਿਹੜਾ ਕੀਤਾ ਗਿਆ, ਚਮਕਦਾਰ ਪੇਂਟ। ਬਹੁਤ ਸਾਰੇ ਪਿੱਲਰ ਬਣੇ ਹੋਏ ਨੇ ਜੀ। ਬਹੁਤ ਹੀ ਪਿਆਰਾ ਮੰਦਿਰ ਜੀ। ਹੁਣ ਕਰਵਾਉਂਦੇ ਹਾਂ ਜੀ ਤੁਹਾਨੂੰ ਮੇਨ ਵਿਗ੍ਰਹਿ ਦੇ ਦਰਸ਼ਨ ਜੀ, ਸ਼੍ਰੀ ਮੁਰਗਨ ਸਵਾਮੀ, ਸ਼੍ਰੀ ਵੱਲੀ ਦਿਵਾ ਇਸਾਨਾ ਸਮਥ ਮੁਰਗਨ। ਸਕਰੀਨ ਦੇ ਉੱਤੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਸ਼੍ਰੀ ਮੁਰਗਨ ਸਵਾਮੀ ਜੀ ਦੇ।
ਅੱਜ ਇਕਾਦਸ਼ੀ ਦਾ ਦਿਨ ਵੀ ਹੈ ਤੇ ਆਪਣਾ ਵਰਤ ਵੀ ਸੀਗਾ ਜੀ, ਅੱਜ ਫਾਸਟ ਹੁੰਦਾ ਜੀ। ਤੇ ਪਿੱਛੇ ਇੱਧਰਲੇ ਪਾਸੇ ਆਪਾਂ ਸਿੱਧਾ ਮੰਦਿਰ ਦੇ ਵਿੱਚ ਆਏ ਹਾਂ ਜੀ ਦਰਸ਼ਨ ਕਰਨ। ਇਸ ਤੋਂ ਵਧੀਆ ਕੀ ਹੋ ਸਕਦਾ ਜੀ। ਸ਼੍ਰੀ ਦੁਰਗਾ। ਇੱਧਰਲੇ ਪਾਸੇ ਇੱਕ ਹੋਰ ਵੀ ਗ੍ਰਹਿ ਹੈ ਜੀ, ਜਿਹਦਾ ਥੋੜ੍ਹਾ ਜਿਹਾ ਨਾਮ ਔਖਾ ਔਖਾ ਜਿਹਾ ਲੱਗ ਰਿਹਾ ਪੜ੍ਹਨਾ, ਸ਼੍ਰੀ ਅਪੀਤ ਕੁਚੰਬਲ ਸਮਥ ਅਰੁਣਾਚਲੇਸ਼ਵਰਰ। ਥੱਲੇ ਤਮਿਲ ਲਿਖੀ ਹੋਈ ਹੈ ਤੇ ਅੰਦਰ ਵਿਗ੍ਰਹਿ ਜੀ। ਮੈਨੂੰ ਤਾਂ ਭੋਲੇਨਾਥ ਜੀ ਦਾ ਲੱਗ ਰਿਹਾ ਸ਼ਿਵਲਿੰਗ। ਦਰਸ਼ਨ ਕਰੋ ਜੀ ਸ਼ਿਵਲਿੰਗ ਦੇ। ਹਾਂਜੀ, ਭੋਲੇਨਾਥ ਹੀ ਨੇ। ਇੱਧਰ ਆਪਣੇ ਨੰਦੀ ਜੀ। ਹਰੀ ਹਰੀ ਬੋਲ ਸ਼੍ਰੀ ਰਾਧਾ ਕ੍ਰਿਸ਼ਨ। ਵਾਹ ਜੀ ਵਾਹ, ਸਾਡੇ ਠਾਕੁਰ ਜੀ ਦਾ ਵਿਗ੍ਰਹਿ ਸ਼੍ਰੀ ਲਿੰਗੋਥ ਬਵਾਰ। ਬਹੁਤ ਸਾਰੇ ਬਣੇ ਹੋਏ ਨੇ ਜੀ। ਸ਼੍ਰੀ ਇਰਤਈ ਵਿਨਾਇਕਾਰ। ਸ਼ਾਇਦ ਇਹ ਆਪਾਂ ਨੂੰ ਪਤਾ ਨਹੀਂ ਭਗਵਾਨ ਕਿਹੜੇ ਨੇ ਜੀ, ਥੋੜ੍ਹਾ ਜਿਹਾ ਨਾਮ ਚੇਂਜ ਕਰ ਦਿੱਤਾ ਜਾਂਦਾ ਹੈਗਾ। ਚਲੋ ਆਪਾਂ ਸਰਚ ਕਰਾਂਗੇ ਜ਼ਰੂਰ, ਇਹਦੇ ਬਾਰੇ ਪੜ੍ਹਾਂਗੇ ਤੇ ਤੁਹਾਨੂੰ ਵੀ ਦੱਸਾਂਗੇ ਜੀ ਅੱਗੋਂ ਦੀ। ਸਾਰੇ ਟੈਂਪਲ ਘੁੰਮਣੇ ਨੇ ਆਪਾਂ। ਜ਼ਰੂਰ ਦੱਸਿਓ ਜੀ ਤੁਸੀਂ ਕਮੈਂਟਾਂ ਦੇ ਵਿੱਚ ਜਿਹੜੇ ਤੁਹਾਨੂੰ ਮੰਦਿਰ ਦੇ ਦਰਸ਼ਨ ਕਰਾ ਰਹੇ ਹਾਂ ਜੀ, ਸ਼੍ਰੀ ਮੁਰਗਨ ਟੈਂਪਲ, ਇਹ ਬਹੁਤ ਹੀ ਜ਼ਿਆਦਾ ਫੇਮਸ ਟੈਂਪਲ ਹੈ ਜੀ ਆਪਣਾ ਸ਼੍ਰੀ ਵਿਜੇਪੁਰਮ ਦੇ ਵਿੱਚ। ਤੁਹਾਨੂੰ ਦਰਸ਼ਨ ਕਿੱਦਾਂ ਦੇ ਲੱਗੇ, ਮੁਰਗਨ ਭਗਵਾਨ ਦੇ ਦਰਸ਼ਨ ਕਰਾਏ ਕਿੱਦਾਂ ਦੇ ਲੱਗੇ, ਜ਼ਰੂਰ ਕਮੈਂਟਾਂ ਦੇ ਵਿੱਚ ਜ਼ਰੂਰ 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 ਦੱਸਿਓ ਜੀ। ਇੱਧਰਲੇ ਪਾਸੇ ਇੱਕ ਹੋਰ ਵੀ ਗ੍ਰਹਿ ਜੀ, ਇੱਕ ਟੈਂਪਲ ਹੈ ਜੀ ਬਹੁਤ ਫੇਮਸ, ਮੀਨਾਕਸ਼ੀ ਅੰਮਾਨ ਟੈਂਪਲ। ਉੱਦਾਂ ਹੀ ਇੱਕ ਟੈਂਪਲ ਵਿਗ੍ਰਹਿ ਤੁਸੀਂ ਇੱਥੇ ਦੇਖ ਸਕਦੇ ਹੋ, ਸ਼੍ਰੀ ਅੰਨਾਈ ਕਮਾਚੀ ਅੰਮਾਨ, ਅੰਦਰ ਵਿਗ੍ਰਹਿ ਜੀ, ਦਰਸ਼ਨ ਕਰੋ ਜੀ। ਬਹੁਤ ਹੀ ਪਿਆਰਾ ਮੰਦਿਰ ਹੈ, ਮੈਂ ਬਾਰ-ਬਾਰ ਬੋਲ ਰਿਹਾ, ਰਿਪੀਟ ਹੋ ਰਿਹਾ ਬਾਰ-ਬਾਰ। ਬਹੁਤ ਹੀ ਪਿਆਰਾ ਮੰਦਿਰ ਜੀ, ਬਹੁਤ ਹੀ ਪਿਆਰਾ। ਇੱਧਰ ਸ਼ੇਰ ਦਾ ਸਰੂਪ ਜੀ। ਇਹ ਹੈ ਜੀ ਸਾਰਾ ਦਾ ਸਾਰਾ ਮੰਦਿਰ ਦਾ ਪ੍ਰੀਮਾਈਸਿਸ ਏਰੀਆ ਜੀ, ਤੇ ਬਹੁਤ ਹੀ ਸੋਹਣਾ ਜੀ। Ample space, this temple have ample space. ਬਹੁਤ ਹੀ ਜ਼ਿਆਦਾ ਸਪੇਸ ਹੈ ਜੀ, ਬਹੁਤ ਹੀ ਸੋਹਣਾ ਲੱਗ ਰਿਹਾ ਜੀ ਮੰਦਿਰ। ਮਜ਼ਾ ਆ ਗਿਆ ਜੀ, ਬਹੁਤ ਹੀ ਜ਼ਿਆਦਾ ਵਧੀਆ ਔਰਾ, ਬਹੁਤ ਹੀ ਜ਼ਿਆਦਾ ਵਧੀਆ ਵਾਈਬ। ਹਰੀ ਹਰੀ ਬੋਲ, ਦਿਲ ਹੀ ਖੁਸ਼ ਹੋ ਗਿਆ ਜੀ। ਥੋੜ੍ਹੇ ਜਿਹੇ ਸਿਨੇਮੈਟਿਕ ਇੰਜੋਏ ਕਰੋ ਜੀ, ਥੋੜ੍ਹੀ ਜਿਹੀ ਇਸ ਕਲਾਕ੍ਰਿਤੀ ਦੇ, ਥੋੜ੍ਹੇ ਜਿਹੇ ਇਸ ਦਰਾਵਿੜੀਅਨ ਸਟਾਈਲ, ਦਕਸ਼ਿਣ ਸਟਾਈਲ ਜਿਹੜਾ ਟੈਂਪਲ ਬਣਿਆ ਹੋਇਆ, ਕਲਰਸ ਨੇ, ਥੋੜ੍ਹੇ ਜਿਹੇ ਇੰਜੋਏ ਕਰੋ ਜੀ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੋ ਮਿੰਟ।
ਜਿਸ ਹਿਸਾਬ ਨਾਲ ਮੈਂ ਦੰਡਵਤ ਕਰਿਆ ਜੀ, ਇਹੋ ਹਿਸਾਬ ਹੁੰਦਾ ਦੰਡਵਤ ਕਰਨ ਦਾ। ਜ਼ਿਆਦਾਤਰ ਸਾਊਦਰਨ ਲੋਕ ਜਿਹੜੇ ਨੇ, ਦਕਸ਼ਣ ਦੇ ਲੋਕ ਨੇ ਜੀ, ਉਹ ਇਸੀ ਪ੍ਰਕਾਰ ਦੰਡਵਤ ਕਰਦੇ ਨੇ ਜੀ, ਜਿੱਦਾਂ ਮੈਂ ਕੀਤਾ। ਉਸ ਤੋਂ ਬਾਅਦ ਮੈਂ ਪਹਿਲੇ ਪੂਰਾ ਦੰਡਵਤ ਕੀਤਾ ਸੀ, ਉਸ ਤੋਂ ਬਾਅਦ ਮੈਂ ਕੀਤਾ ਸੀਗਾ ਜੀ ਹਾਫ ਦੰਡਵਤ। ਜਿਹੜਾ ਹਾਫ ਦੰਡਵਤ ਹੈ, ਉਹ ਸਾਡੀਆਂ ਮਾਤਾਵਾਂ ਕਰਦੀਆਂ ਨੇ, ਸਾਡੀਆਂ ਜਿਹੜੀਆਂ ਦੇਵੀਆਂ ਨੇ, ਸਰੂਪ ਨੇ, ਉਹ ਕਰਦੀਆਂ ਨੇ ਜੀ ਹਾਫ ਦੰਡਵਤ ਪਰਮਾਤਮਾ ਦੇ ਅੱਗੇ। ਜਿੱਦਾਂ ਮੈਂ ਬ੍ਰਹਮ ਮਾਧਵ ਵੈਸ਼ਨਵ ਗੌੜੀਆ ਸੰਪਰਦਾਇ ਦੇ ਨਾਲ ਜੁੜਿਆ ਹੋਇਆ, ਜਿਹੜਾ ਕਿ ਬੇਸਿਕਲੀ ਵੈਸ਼ਨਵ ਸੰਪਰਦਾਇ ਹੈ ਜੀ, ਜਿਹੜਾ ਬ੍ਰਹਮਾ ਜੀ ਤੋਂ ਚੱਲਦਾ ਹੋਇਆ ਆ ਰਿਹਾ ਹੈਗਾ ਵਾ। ਚੈਤਨਿਆ ਮਹਾਪ੍ਰਭੂ ਹੋਏ ਧਰਤੀ 'ਤੇ, ਅਤੇ ਜਿਹੜੇ ਕਲਯੁੱਗ ਦੇ ਵਿੱਚ ਹਿਡਨ ਅਵਤਾਰ ਸੀ ਸ਼੍ਰੀ ਰਾਧਾ ਅਤੇ ਸ਼੍ਰੀ ਕ੍ਰਿਸ਼ਨ ਜੀ ਦਾ। ਅਤੇ ਉੱਦਾਂ ਹੀ ਜਿਹੜਾ ਆਪਾਂ ਦੰਡਵਤ ਕਰਦੇ ਹਾਂ, ਇੱਦਾਂ ਹੀ ਕਰਦੇ ਹਾਂ। ਇਸਕੌਨ ਮੰਦਰ ਜੀ ਜਾਈਏ, International Society for Krishna Consciousness ਜਦੋਂ ਜਾਈਏ, ਇੱਦਾਂ ਹੀ ਦੰਡਵਤ ਕਰਦੇ ਹਾਂ। ਉੱਦਾਂ ਹੀ ਸਾਊਦਰਨ ਜਿਹੜੇ ਲੋਕ ਨੇ ਜੀ, ਸਾਊਥ ਦੇ ਜਿਹੜੇ ਲੋਕ ਨੇ, ਉਹ ਵੀ ਇੱਦਾਂ ਹੀ ਦੰਡਵਤ ਕਰਦੇ ਨੇ। ਅਤੇ ਜਿਹੜੇ ਮੁਰਗਨ ਭਗਵਾਨ ਨੇ, ਉਹਨਾਂ ਨੂੰ ਕਿਹਾ ਵੀ ਜਾਂਦਾ ਜੀ ਤਾਮਿਲ ਦਾ ਦੇਵਤਾ। ਬਹੁਤ ਹੀ ਵਧੀਆ ਲੱਗਿਆ ਜੀ। ਜ਼ਰੂਰ ਤੁਸੀਂ ਵੀ ਕਮੈਂਟਾਂ 'ਚ ਦੱਸਿਓ ਜੀ ਕਿੱਦਾਂ ਦੇ ਲੱਗੇ ਦਰਸ਼ਨ ਅਤੇ ਕਿੱਦਾਂ ਦਾ ਲੱਗਿਆ ਇਹ UNSEEN ANDAMAN ਸੀਰੀਜ਼ ਦਾ ਤੀਜਾ ਪਾਰਟ। ਜ਼ਰੂਰ ਵਧੀਆ ਲੱਗਿਆ ਹੋਣਾ, ਹੋਪ ਕਰਦੇ ਹਾਂ ਜੀ। ਤੇ ਚਲੋ ਹੁਣ ਚੱਲਦੇ ਹਾਂ ਜੀ ਅਸੀਂ ਹੁਣ ਗੁਰੂ ਘਰ ਵੱਲ ਨੂੰ। ਮੁਰਗਨ ਟੈਂਪਲ ਦੇਖਣ ਆਏ ਸੀ, ਦੇਖ ਲਿਆ ਤੇ ਤੁਹਾਨੂੰ ਵੀ ਦਿਖਾਤਾ ਜੀ। ਹਰੀ ਹਰੀ ਬੋਲ, ਹਰੇ ਕ੍ਰਿਸ਼ਨਾ, ਜੈ ਮੁਰਗਨ। ਇਹ ਟੈਂਪਲ ਬੰਦ ਸੀ ਜੀ, ਤੇ ਹੁਣ ਮੈਂ ਇਹ ਦੁਬਾਰਾ ਦਿਖਾਣ ਆਇਆ ਵਾਂ ਅੰਦਰੋਂ ਦੀ, ਹੁਣ ਖੁੱਲ੍ਹ ਗਿਆ ਹੋਇਆ ਜੀ। ਆਹ ਨੇ ਜੀ ਨਵਗ੍ਰਹਿ, ਕੇਤੂ, ਸ਼ਨੀ, ਗੁਰੂ, ਜਿਹੜਾ ਮੇਰਾ ਨੰਬਰ ਹੈ ਜੀ ਤਿੰਨ ਨੰਬਰ, ਬੁੱਧ, ਸ਼ੁੱਕਰ, ਸੂਰਿਆ, ਚੰਦਰ, ਚਿਵਾਈ, ਇਹ ਪਤਾ ਨਹੀਂ ਕੀ ਹੁੰਦਾ ਜੀ, ਆਪਾਂ ਨੂੰ ਥੋੜ੍ਹਾ ਦੱਸਿਓ, ਤੇ ਰਾਹੂ ਜੀ। ਹਰੀ ਹਰੀ ਬੋਲ। ਇੱਧਰਲੇ ਪਾਸੇ ਇੱਕ ਦਰਖਤ ਹੈ ਜੀ, ਜਿੱਦਾਂ ਆਪਣੇ ਵੀ ਪਿੱਪਲ ਦੇ, ਬੋਹੜ ਦੇ ਦਰਖਤ ਹੁੰਦੇ ਨੇ, ਉਹਨਾਂ 'ਤੇ ਉਹ ਬੰਨ੍ਹ ਦਿੱਤੇ ਜਾਂਦੇ ਨੇ ਧਾਗੇ ਜਿਹੇ, ਅਤੇ ਉੱਦਾਂ ਇੱਥੇ ਵੀ ਆਹ ਬੰਨਿਆ ਹੋਇਆ ਜੀ ਇੱਕ ਝੰਡੀਆਂ ਜਿਹੀਆਂ, ਅਤੇ ਉਹ ਤਾਂ ਧਾਗੇ ਤਾਂ ਨਹੀਂ ਬਣੇ ਹੋਏ, ਪਰ ਆਹ ਕੀ ਚੀਜ਼ ਹੈ ਜੀ, ਇੱਕ ਮੂੰਹ ਜਿਹਾ ਬਾਹਰ ਹੈ ਜੀ, ਅਤੇ ਨਾਲ ਹੋਰ ਚੀਜ਼ਾਂ ਬਣੀਆਂ ਹੋਈਆਂ ਨੇ, ਸ਼ੇਸ਼ਨਾਗ ਬਣੇ ਹੋਏ ਨੇ ਜੀ। ਅਤੇ ਆਹ ਉਹ ਭਾਲੇ ਨੇ ਜਿਹੜੇ ਮੁਰਗਨ ਭਗਵਾਨ ਦਾ ਹਥਿਆਰ ਹੈ ਜੀ, ਭਾਲੇ।
ਕਈ ਮੇਰੇ ਵੀਰ ਭਰਾ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਕਹਿ ਰਹੇ ਸੀਗੇ ਕਿ ਇਹ ਚੀਜ਼ ਦਿਖਾਣੀ ਜ਼ਰੂਰੀ ਨਹੀਂ ਸੀਗੀ, ਸਬਜ਼ੀਆਂ ਵਗੈਰਾ ਦੇ ਰੇਟ। ਮੈਂ ਜਸਟ ਉਹ ਇੱਕ ਆਪਣੀ ਇਸ ਕਰਕੇ ਦਿਖਾਈ ਸੀਗੀ ਕਿ ਚਲੋ ਲੋਕਾਂ ਨੂੰ ਪਤਾ ਲੱਗ ਸਕੇ, ਜਿਹੜਾ ਕੋਈ ਪੰਜਾਬੀ ਭਰਾ ਆ ਰਿਹਾ ਜਾਂ ਕਈ ਲੋਕ ਇੱਥੇ ਆਉਂਦੇ ਨੇ ਜੀ, ਆਪਣੇ ਪੰਜਾਬ ਤੋਂ ਵੀ ਕੰਮ ਕਰਨ ਆਉਂਦੇ ਨੇ, ਅਤੇ ਉਹਨਾਂ ਨੂੰ ਇੱਕ ਪਤਾ ਲੱਗ ਸਕੇ, ਜਸਟ ਆਈਡੀਆ ਲੱਗ ਸਕੇ ਕਿੰਨੀ ਕੁ ਮਹਿੰਗਾਈ ਹੈਗੀ ਹੈ ਜੀ ਆਪਣੀ ਅੰਡਮਾਨ ਦੇ ਵਿੱਚ। ਬਾਕੀ ਜੇ ਨਹੀਂ ਵੀਡੀਓ ਵਧੀਆ ਲੱਗੀ ਤੇ ਬਹੁਤ ਬਹੁਤ ਮਾਫੀ ਮੰਗਦੇ ਹਾਂ ਜੀ ਉਹਦੇ ਲਈ। ਬਾਕੀ ਗੱਲਬਾਤ ਕਰੀਏ ਅਗਰ ਆਪਾਂ ਦੂਸਰੀ, ਤਾਂ ਅੱਜ ਤੁਹਾਨੂੰ ਦਿਖਾਇਆ ਜੀ ਆਪਾਂ ਮੁਰਗਨ ਟੈਂਪਲ, ਜਿਹੜਾ ਕਿ ਬਹੁਤ ਹੀ ਜ਼ਿਆਦਾ ਫੇਮਸ ਟੈਂਪਲ ਹੈ ਜੀ ਆਪਣਾ ਪੋਰਟ ਬਲੇਅਰ ਸ਼੍ਰੀ ਵਿਜੇਪੁਰਮ ਦਾ। ਅਤੇ ਇਹ ਟੈਂਪਲ ਕਿੱਦਾਂ ਦਾ ਲੱਗਿਆ ਜ਼ਰੂਰ ਦੱਸਿਓ। ਅਤੇ ਬਾਕੀ ਕੱਲ੍ਹ ਮੈਂ ਜੇਲ੍ਹ ਦੇ ਵਿੱਚ ਇਸ ਲਈ ਨਹੀਂ ਗਿਆ ਸੀਗਾ ਕਿਉਂਕਿ ਮੈਂ ਸੋਚਿਆ ਸੀ ਮੈਂ ਇੱਕ ਦੋ ਦਿਨਾਂ ਤੱਕ ਚਲਾ ਜਾਵਾਂਗਾ ਜੇਲ੍ਹ, ਸੈਲੂਲਰ ਜੇਲ੍ਹ ਦੇ ਵਿੱਚ, ਉਹਦੇ ਬਾਰੇ ਸਾਰਾ ਕੁਝ ਦਿਖਾ ਆਵਾਂਗਾ, ਕਿਉਂਕਿ ਉਦੋਂ ਜਿਹੜੇ ਹੈਗੇ ਤਿੰਨੋਂ ਸੰਦੀਪ, ਬਿੱਟੂ ਅਤੇ ਹਰਪਾਲ ਜਾ ਕੇ ਉਹ ਜੇਲ੍ਹ ਜਿਹੜੀ ਹੈਗੀ ਦਿਖਾ ਆਏ ਸੀਗੇ। ਅਤੇ ਮੈਂ ਕਿਹਾ ਫਿਰ ਹਰੇਕ ਵੀਡੀਓ ਸੇਮ ਸੇਮ ਹੋਏਗੀ ਤਾਂ ਫਿਰ ਲੋਕ ਕਹਿੰਦੇ ਨੇ ਕਿ ਸਾਰਾ ਕੁਝ ਕੰਟੈਂਟ ਸੇਮ ਹੀ ਹੈ, ਤਾਂ ਮੈਂ ਕਿਹਾ ਮੈਂ ਕੁਝ ਹੋਰ ਦਿਖਾ ਦਿੰਦਾ ਵਾਂ। ਅਤੇ ਫਿਰ ਇਸ ਕਰਕੇ ਮੈਂ ਜਿਹੜਾ ਹੈਗਾ ਤੁਹਾਨੂੰ ਦਿਖਾ ਲਿਆਇਆ ਸੀਗਾ ਜੀ ਆਪਣਾ ਇਹ ਬਾਜ਼ਾਰ। ਅਤੇ ਬਸ ਫਿਰ ਹੁਣ ਆਪਾਂ ਜੇਲ੍ਹ ਵੀ ਤੁਹਾਨੂੰ ਦਿਖਾਵਾਂਗੇ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਵਿੱਚ, ਸਾਰੀ ਜੇਲ੍ਹ ਦਾ ਜਿਹੜਾ ਹੈਗਾ ਟੂਰ ਦੇਵਾਂਗੇ ਇੱਕ ਡਾਕੂਮੈਂਟਡ ਸਟਾਈਲ ਦੇ ਵਿੱਚ, ਇਹ Nishu Hiker ਸੀਰੀਜ਼ ਦੇ ਵਿੱਚ। ਹੁਣ ਅਸੀਂ ਚਲੋ ਚੱਲਦੇ ਹਾਂ ਜੀ, ਚਲੋ ਜੀ ਹੁਣ ਚੱਲਦੇ ਹਾਂ ਜੀ। ਦਰਸ਼ਨ ਦੀਦਾਰ ਬਹੁਤ ਸੋਹਣੇ ਹੋ ਗਏ। ਮੇਰਾ ਤਾਂ ਬਸ ਇਹੀ ਸੋਚਣੀ ਹੁੰਦੀ ਹੈ ਕਿ ਆਪਣੇ ਤਿੰਨੇ ਭਰਾ ਇੱਕ ਜਗ੍ਹਾ ਦੀ ਵੀਡੀਓ ਬਣਾਉਂਦੇ ਤਾਂ ਮੈਂ ਥੋੜ੍ਹਾ ਜਿਹਾ ਅਲੱਗ ਕੰਟੈਂਟ ਤੁਹਾਡੇ ਨਾਲ ਸ਼ੇਅਰ ਕਰਾਂ ਅਤੇ ਅਲੱਗ ਤੁਸੀਂ ਜਿਹੜਾ ਹੈਗਾ ਦੇਖੋ ਜੀ ਕੰਟੈਂਟ, ਅਲੱਗ-ਅਲੱਗ ਥਾਵਾਂ ਤੁਸੀਂ ਦੇਖੋ ਜੀ ਮੇਰੀ ਵੀਡੀਓ ਦੇ ਵਿੱਚ। ਘੁੰਮ ਫਿਰ ਲਿਆ ਤੇ ਦੇਖ ਲਿਆ ਜੀ ਸ਼੍ਰੀ ਸਵਾਮੀ ਮੁਰਗਨ ਟੈਂਪਲ, ਜਿਹੜਾ ਕਿ ਆਪਣਾ ਪੋਰਟ ਬਲੇਅਰ ਦਾ ਬਹੁਤ ਹੀ ਜ਼ਿਆਦਾ ਫੇਮਸ ਟੈਂਪਲ ਹੈ, ਸ਼੍ਰੀ ਵਿਜੇਪੁਰਮ ਜਿਹਦਾ ਨਾਮ ਹੋ ਚੁੱਕਾ ਹੋਇਆ ਵਾ। ਕਾਫੀ ਫੇਮਸ ਟੈਂਪਲ ਹੈ ਜੀ। ਤੁਹਾਨੂੰ ਵੀ ਦਿਖਾਇਆ ਸਕਰੀਨ ਦੇ ਉੱਤੇ, ਤੁਹਾਨੂੰ ਕਿੱਦਾਂ ਦੀ ਲੱਗੀ ਇਹ ਛੋਟੀ ਜੀ ਆਪਣੀ UNSEEN ANDAMAN ਸੀਰੀਜ਼ ਦੀ ਪਾਰਟ ਥ੍ਰੀ ਦੀ ਵੀਡੀਓ। ਅਗਰ ਵਧੀਆ ਲੱਗੀ ਤਾਂ ਪਲੀਜ਼ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਨਾ ਆਪਣੇ ਆਂਢ ਗੁਆਂਢ, ਸਾਂਝ ਤੇ ਆਪਣੇ ਸਾਰੇ ਰਿਸ਼ਤੇਦਾਰਾਂ ਦੇ ਵਿੱਚ। ਹੋਪ ਕਰਦਾ ਵੈਸੇ ਮੈਂ ਵਧੀਆ ਲੱਗੀ ਹੋਣੀ ਹੈ। ਜੇ ਕੋਈ ਕਮੀ ਪੇਸ਼ੀ ਹੈ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ। ਆਪਣੀ ਇਸ ਤੀਸਰੀ ਵੀਡੀਓ ਨੂੰ UNSEEN ANDAMAN ਸੀਰੀਜ਼ ਦੀ ਨੂੰ ਸਮਾਪਤ ਕਰਦੇ ਹਾਂ। ਮਿਲਦੇ ਹਾਂ ਇੱਦਾਂ ਦੇ ਬਿਲਕੁਲ ਇੱਕ ਫਰੈਸ਼ ਤੇ ਤਾਜ਼ੇ ਐਪੀਸੋਡ ਦੇ ਨਾਲ ਕੱਲ੍ਹ ਨੂੰ। ਤਦ ਤੱਕ ਦੇ ਲਈ ਗੁੱਡ ਬਾਏ, ਰੱਬ ਰਾਖਾ, ਚੜ੍ਹਦੀ ਕਲਾ ਤੇ ਸਤਿ ਸ੍ਰੀ ਅਕਾਲ ਜੀ। ਹਰੇ ਕ੍ਰਿਸ਼ਨਾ, ਹਰੀ ਹਰੀ ਬੋਲ, ਹਰੀ ਬੋਲ।
Nishu Hiker.